ਲਸਤਰਾ ਨੇ ਸਾਨੂੰ 5 ਵਜੇ ਫੋਨ ਜਿਆ ਘਰੇ ਆਈ ਆ ਦੀ ਆਦੀ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਛਤਰ ਟੁੱਟੇ ਨੇ ਅਸੀਂ ਜਦੋਂ ਆ ਕੇ ਵੇਖਿਆ ਛਤਰ ਜਿਹੜਾ ਟੁੱਟਿਆ ਸੀ ਆਪਣਾ ਆਪਣਾ ਕੈਮਰੇ ਚੱਕੀ ਤੇ ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਛਤਰ ਨੂੰ ਤੋੜਦੇ ਸੀ ਤੋੜਨ ਤੋਂ ਬਾਅਦ ਉਹਨੇ ਜਿਹੋ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ ਉਹ ਸ਼ੀਸ਼ਾ ਜਿਹੜਾ ਸੀ ਉਹ ਲੋਕ ਸੀ ਉਹ ਲੋਕ ਨਾ ਖੁੱਲਣ ਕਰਕੇ ਉਹਨਾਂ ਕੋ ਅੰਦਰ ਨਹੀਂ ਵੜਿਆ ਗਿਆ ਉਹ ਤਕਰੀਬਨ 3:05 ਤੇ ਆਏ ਆ 10 ਮਿੰਟ ਤੋਂ ਉਹ ਖੁੱਲਦੇ ਰਹੇ ਨੇ ਤੇ ਮਾੜੀ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨੇ ਉਹਨਾਂ ਕੋਈ ਜਾ ਹੋਇਆ ਦੇਖੋ ਅੰਦਰ ਚਲ ਜਾਂਦੇ ਫਿਰ ਉਹਨਾਂ ਜਿਹੜੀ ਨਿਜਤਨਾ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਨਾ ਉਹ ਜੀ ਖਾਦੇ ਉਹ ਗਵੰਦੀ ਨੇ ਕੋਈ ਪੰਜ ਕੋਈ ਨਾ ਫੋਨ ਕੀਤਾ ਉਹ ਕਹਿੰਦੇ ਵੀ ਬਲਸਲ ਤਾਂ ਮੱਲੇ ਸ਼ਟਰ ਟੁੱਟਾ ਅਸੀਂ ਫਿਰ ਸਾਰੇ ਜਣੇ ਆਏ ਆ ਆ ਕੇ ਚੈੱਕ ਕੀਤਾ ਸੀ ਪੁਲਿਸ ਆਈ ਸੀ ਪੁਲਿਸ ਨੂੰ ਫੋਨ ਕੀਤਾ ਬਾਅਦ ਪੁਲਿਸ ਆਈ ਸੀ ਅਸੀਂ ਤੇ ਕਹਿੰਨੇ ਆਂ ਕਿ ਇਹ ਚੋਰਾਂ ਨੂੰ ਇੱਕ ਨੱਥ ਪਾਈ ਜਾਵੇ ਲੋਕ ਬਹੁਤ ਜਿਹੜੇ ਗਰੀਬ ਬੰਦੇ ਕਈ ਮੇਦਕਾਨਦਾਰ ਮਿਹਨਤ ਕਰਦੇ ਨੇ ਉਹਨੇ ਸਾਡੇ ਬਾਕੀ ਦੁਕਾਨਾਂ ਇੱਥੇ 6 ਦੁਕਾਨਾਂ ਦੇ ਤਾਲੇ ਟੁੱਟੇ ਉਹਨਾਂ ਦੇ ਵੀ ਪੈਸੇ ਨਿਕਲੇ ਨੇ ਇਸ ਕਰਕੇ ਅਸੀਂ ਇੱਕ ਤੇ ਆ ਜਿਹੜੀ ਇਹ ਸ਼ਹਿਰ ਦੀ ਲਾਈਟ ਬੰਦਿਆ ਅਸੀਂ ਇਹਦੇ ਬਾਰੇ ਵੀ ਕਹਿੰਨੇ ਆਂ ਵੀ ਸ਼ਹਿਰ ਦੀ ਲਾਈਟ ਜਗੜੀ ਚਾਹੀਦੀ ਆ ਜਿਵੇਂ ਕਰਕੇ ਚੋਰਾਂ ਨੂੰ ਨੱਥ ਪਾਈ ਜਾਵੇ ਲਾਈਟ ਬੰਦ ਹੁਣ ਕਰਕੇ ਚੋਰ ਇਹ ਜਿਹੜਾ ਚੋਰ ਆ ਸਦਾ ਠੰਦੇ ਨੇ ਤੇ ਇਸ ਕਰਕੇ ਤੇ ਅਸੀਂ ਕਹਿੰਨੇ ਵੀ ਸਾਰੇ ਸ਼ਹਿਰ ਚ ਜਿਹੜੀ ਆ ਲਾਈਟ ਜਗਦੀ ਜਿੱਦ ਤੱਕ ਜਗਦੀ ਸੀ ਇਸ ਕਰਕੇ ਲੋਕਾਂ ਦਾ ਬਚਾਅ ਹੋਏਗਾ ਨਹੀਂ ਤੇ ਇਤਨਾ ਚੋਰੀਆਂ ਅੱਗੇ ਹੁੰਦੀਆਂ ਨਹੀਂ ਆ ਤੇ ਇਤਨਾ ਹੀ ਹੁੰਦੀਆਂ ਰਹਿਣਗੀਆਂ ਜੀ ਘਰਸਾਂ ਦਾ ਫੋਨ ਆਇਆ ਸੀ ਕਿਸੇ ਦਾ ਜੀ ਤੇ ਉਹ ਬੇਟਾ ਆਇਆ ਪਹਿਲਾਂ ਤੇ ਮੈਂ ਬਾਅਦ ਚ ਆਇਆ ਤੇ ਸ਼ਟਰ ਥੋੜਾ ਜਿਹਾ ਟਟਾਂ ਲਾ ਕੇ ਨਾਲ ਥੋੜਾ ਜਿਹਾ ਚੁੱਕਿਆ ਦਾ ਸੀ ਤੇ ਗੱਲੇ ਦੇ ਵਿੱਚ 2000 ਰੁਪਏ ਸੀ ਮੇਰੇ ਪਾਸੇ 2000 ਰੁਪਏ ਬੰਲੀਆਂ ਲਾ ਕੇ ਥਲੇ ਸਭ ਤੋਂ ਪਹਿਲੇ ਤੇ ਬੜੀ ਮੰਦ ਭਾਗੀ ਗੱਲ ਆ ਫਟੇਗੜ ਚੂੜੀਆਂ ਦੇ ਵਿੱਚ 5 ਤੋਂ 6 ਦੇ ਕਰੀਬ ਬੀਤੀ ਰਾਤ ਚੋਰੀਆਂ ਹੋਈਆਂ ਨੇ ਬੜੀ ਦਲੇਰੀ ਦੇ ਨਾਲ ਚੋਰਾਂ ਨੇ ਸ਼ਟਰ ਤੋੜ ਕੇ ਸਬਲਾਂ ਦੇ ਨਾਲ ਸ਼ਟਰਾਂ ਨੂੰ ਉੱਤੇ ਚੁੱਕ ਕੇ ਦੁਕਾਨਦਾਰਾਂ ਦੇ ਵਿੱਚੋਂ ਕੈਸ਼ ਅਤੇ ਹੋਰ ਜਿਹੜੀਆਂ ਕੀਮਤੀ ਚੀਜ਼ਾਂ ਨੇ ਖੜੀਆਂ ਨੇ ਮੇਰੀ ਹਮਦਰਦੀ ਹੈ ਸਾਰੇ ਦੁਕਾਨਦਾਰਾਂ ਨਾਲ ਪਰ ਇਹਦਾ ਮੁੱਖ ਕਾਰਨ ਜਿਹੜਾ ਜੀ ਬੀਤੇ ਕੁਝ ਦਿਨਾਂ ਤੋਂ ਬਲੈਕਆਊਟ ਚੱਲ ਰਿਹਾ ਬਲੈਕਆਊਟ ਹੋਣ ਕਰਕੇ ਸਾਰੇ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਬੰਦ ਰਹਿੰਦੀਆਂ ਨੇ ਚੋਰਾ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਸਾਨੂੰ ਵੀ ਇਸ ਬਾਰੇ ਪ੍ਰਸ਼ਾਸਨ ਦੇ ਨਾਲ ਸਹਿਯੋਗ ਦੇ ਕੇ ਸਤਰਕ ਰਹਿਣਾ ਪਊਗਾ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਂਕੀਦਾਰ ਭਾਵੇਂ ਸਪੈਸ਼ਲ ਤੌਰ ਦੇ ਉੱਤੇ ਤਾਇਨਾਤ ਕਰੀਏ ਸਾਰੇ ਦੁਕਾਨਦਾਰਾਂ ਦੇ ਨਾਲ ਅਸੀਂ ਮੀਟਿੰਗ ਕਰਕੇ ਇੱਕ ਪ੍ਰੋਗਰਾਮ ਬਣਾਵਾਂਗੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਆਉਣਗੇ ਉਹਦੇ ਮੁਤਾਬਕ ਚੱਲਾਂਗੇ ਉਹਨੇ ਐਸਐਚਓ ਸਾਹਿਬ ਹੋ ਗਏ ਗਏ ਨੇ ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਚੋਰੀਆਂ ਨੂੰ ਟ੍ਰੇਸ ਕਰਕੇ ਦੁਕਾਨਦਾਰਾਂ ਦੀ ਪਰਪਾਈ ਕਰਾਈ ਜਾਵੇ ਤੇ ਅਸੀਂ ਵੀ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਦੇਰ ਇਹ ਸੰਕਟ ਦੀ ਘੜੀ ਹੈ ਉਹਨੇ ਸਮੇਂ ਦੇ ਵਿੱਚ ਅਸੀਂ ਸਾਰੇ ਲੋਕ ਰਲ ਮਿਲ ਕੇ ਆਪਣੀ ਸੁਰੱਖਿਆ ਆਪ ਹੀ ਕਰਨ ਦਾ ਉਪਰਾਲਾ ਕਰੀਏ ਅਤੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੌਕੀਦਾਰ ਤਾਇਨਾਤ ਕਰਕੇ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਈਏ ਦੇਖੋ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਆ ਕਿ ਅਰਲੀ ਮਾਰਨਿੰਗ ਕੇ ਰਾਤੀ ਜਿਹੜਾ ਵਾ 3 ਤੋਂ 4 ਦੇ ਕਾਲਾਂ ਦੇ ਜਿਹੜੇ ਆ ਫਟੇਗੜ ਚੂੜੀਆਂ ਦੇਖੇ ਜਿਹੜੇ ਆ ਆਪਣਾ ਸ਼ਟਰ ਟੁੱਟੇ ਪਾਏ ਗਏ ਆ ਤੇ ਉਹਦੇ ਸੰਬੰਧੀ ਜਿਹੜੇ ਆ ਮੌਕੇ ਤੇ ਆਏ ਆ ਇਸ ਵਾਰ ਜਿਹੜਾ ਬਾਲਾ ਟੀਵੀ ਸੈਂਟਰ ਦੇ ਪਹੁੰਚੇ ਆ ਇਹਨਾਂ ਦਾ ਸ਼ਟਰ ਜਿਹੜਾ ਵਾ ਚੋਰਾ ਵੱਲੋਂ ਤੋੜਿਆ ਗਿਆ ਵਾ ਪਰੰਤੂ ਇਥੇ ਕੋਈ ਚੀਜ਼ ਜਿਹੜੀ ਆ ਚੋਰੀ ਨਹੀਂ ਹੋਈ ਇਸ ਤੋਂ ਇਲਾਵਾ ਸਾਨੂੰ ਇੱਕ ਮੈਡੀਕਲ ਸਟੋਰ ਬਾਰੇ ਇਨਫੋਰਮੇਸ਼ਨ ਮਿਲੀ ਹੈ ਜੀ ਤੇ ਉੱਥੇ ਵੀ ਬਸਾ ਮੌਕੇ ਤੇ ਜਾ ਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਹਨਾਂ ਦੇ ਬਿਆਨਾਂ ਦੇ ਕਾਰਵਾਈ ਕਰਕੇ ਤੇ ਜਿਹੜਾ ਚੋਰਾਂ ਨੂੰ ਜਲਦੋਂ ਜਲਦ ਗ੍ਰਾਵਾ ਤਰੇਸ ਕਰਕੇ ਗ੍ਰਿਫਤਾਰ ਕੀਤਾ ਜਾਏਗਾ